ਸੁਨਾਰ ਵੀਰ ਕੁਠਾਲੀ 'ਚ ਰੱਖ ਕੇ ਸੋਨਾ ਢਾਲਦਾ ਹੈ। ਜਦੋਂ ਉਹ ਕੁਠਾਲੀ ਨੂੰ ਥੱਲਿਓਂ ਅੱਗ ਬਾਲਦਾ ਹੈ ਤੇ ਸੋਨਾ ਜਿਹੜਾ ਉਸ ਕੁਠਾਲੀ ਦੇ ਵਿੱਚ ਘੁੰਮਦਾ ਹੈ, ਚਾਰ ਚੁਫੇਰੇ ਭੱਜਦਾ ਹੈ, ਉਹਦੇ ਤਿੜਕਣ ਦੀ ਆਵਾਜ਼ ਆਉਂਦੀ। ਜੇ ਪੁੱਛਿਆ ਜਾਏ ਟਿਕਦਾ ਕਿਉਂ ਨਹੀਂ, ਤੇ ਅੱਗੋਂ ਸੁਨਾਰ ਕਹਿੰਦਾ, ਇਹਦੇ ਨਾ ਟਿਕਣ ਦਾ ਕਾਰਨ ਕਿਉਂਕਿ ਇਸ ਸੋਨੇ ਦੀ ਡਲੀ ਵਿੱਚ ਮੈਲ ਹੈ। ਜਦੋਂ ਮੈਲ ਸੜ ਗਈ, ਇਹਨੇ ਆਪਣੇ ਆਪ ਟਿਕ ਜਾਣਾ ਹੈ। ਮਹਾਰਾਜ ਕਹਿੰਦੇ, ਮਨ ਸੋਨੇ ਦੀ ਤਰ੍ਹਾਂ ਹੈ ਸ਼ੁੱਧ, ਇਹ ਜੋਤ ਸਰੂਪ ਹੈ, ਕਈ ਜਨਮਾਂ ਦੀ ਮੈਲ ਇਹਦੇ 'ਚ ਪਈ ਏ। ਜਦੋਂ ਬਾਣੀ ਦੀ ਕੁਠਾਲੀ 'ਚ ਪੈਂਦਾ ਨਾ, ਭਟਕਦਾ ਵੀ ਉਦੋਂ ਜੀ। ਕਦੀ ਕਿਸੇ ਬੰਦੇ ਨੇ ਕਿਹਾ, ਮੈਂ ਟੀਵੀ ਵੇਖਣਾ, ਮੇਰਾ ਮਨ ਭਟਕੀ ਜਾਂਦਾ ਹੈ। ਕਦੀ ਕਿਸੇ ਨੇ ਕਿਹਾ, ਨਿੰਦਿਆ ਕਰਦਿਆਂ ਮੇਰਾ ਮਨ ਕੋਈ ਨਹੀਂ ਟਿਕਦਾ, ਬਾਹਰ ਮੁਖੀ ਤੁਰਿਆਂ ਮੇਰਾ ਕੰਮ ਮਨ ਨਹੀਂ ਟਿਕਦਾ। ਉਹ ਗੁਰਮੁਖੋ, ਮੈਲ ਤਾਂ ਨਿਕਲੇਗੀ ਉਦੋਂ ਜਦੋਂ ਸੇਕ ਲੱਗਦਾ ਹੈ। ਇਹ ਵੀ ਭਟਕਦਾ ਉਦੋਂ ਹੈ। ਸੱਚ ਇਹ ਵੇ ਕਿ ਜਦੋਂ ਅੰਦਰੋਂ ਬਾਣੀ ਦਾ ਸੇਕ ਲੱਗਦਾ ਹੈ, ਪਰ ਬਾਣੀ ਦਾ ਇੱਕ ਸੁਭਾਅ ਹੈ, ਇਸ ਮਨ ਦੀ ਮੈਲ ਨੂੰ ਸੜ ਕੇ ਨੂੰ ਟਿਕਾ ਦਿੰਦੀ।